ਅਸੀਂ ਸੋਚਿਆ ਨਹੀਂ। ਅਸੀਂ ਅੱਜ ਵੀ ਇਹ ਡਿਮਾਂਡ ਕਰਦੇ ਹਾਂ, ਜੇ ਸਾਨੂੰ ਡੀਏ ਨਹੀਂ ਮਿਲਦਾ ਤਾਂ ਆਈਏਐਸ ਨੂੰ ਡੀਏ ਕਿਉਂ ਮਿਲਦਾ? ਦੱਸੋ, ਮਿਲਣਾ ਚਾਹੀਦਾ ਕਿ ਨਹੀਂ ਮਿਲਣਾ ਚਾਹੀਦਾ? ਖਜ਼ਾਨਾ ਇੱਕ ਹੈ, ਪੰਜਾਬ ਦਾ ਖਜ਼ਾਨਾ, ਪੰਜਾਬ ਦਾ ਪੈਸਾ। ਜਦ ਸਾਡੇ ਹੋਰ ਮੁਲਾਜ਼ਮਾਂ ਨੂੰ ਕੋਈ ਸਹੂਲਤ ਨਹੀਂ ਮਿਲਦੀ, ਫਿਰ ਇਹਨਾਂ ਨੂੰ ਸਹੂਲਤ ਕਿਉਂ? ਫਿਰ ਕਹਿੰਦੇ ਸਾਡੀ ਗੱਲ ਨਾ ਕਰੋ। ਕਿਉਂ ਨਾ ਗੱਲ ਕਰੀਏ ਬਈ? ਜਿਹਨੂੰ ਤਕਲੀਫ ਉਹ ਤਾਂ ਗੱਲ ਕਰਨੀ ਹੈ। ਤੁਸੀਂ ਅੱਜ 16% ਡੀਏ ਨਾਲ ਟੋਟਲ ਕਰਕੇ ਦੇਖੋ ਤੁਸੀਂ ਕਿੱਥੇ ਬੈਠੇ ਹੋ। ਤੁਹਾਨੂੰ ਜੇ 16% ਮੇਰੇ ਹਿਸਾਬ ਦੇ ਨਾਲ ਜੇ ਡੀਏ ਮਿਲਦਾ, ਸਭ ਤੋਂ ਪੇ ਕਮਿਸ਼ਨ ਮਿਲ ਜਾਂਦਾ।
ਕੋਈ ਗੱਲ ਨਹੀਂ, ਮੈਂ ਨਾ ਇੱਧਰ ਆਪਣੇ
ਸਾਥੀਓ, ਇਹ ਗੌਰ ਕਰਨੀ ਪੈਣੀ ਹੈ, ਮਸਲੇ ਸੁਲਝਾਉਣੇ ਪੈਣੇ ਹੈ। ਹਸਪਤਾਲ ਦਾ ਬੁਰਾ ਹਾਲ ਹੈ, ਉਹਨਾਂ ਦੇ ਮੁਲਾਜ਼ਮ ਨਹੀਂ, ਉਹਨਾਂ ਨਾਲ ਇੰਨਾ ਧੱਕਾ ਹੋ ਰਿਹਾ ਹਸਪਤਾਲ ਦੇ ਨਾਲ। ਅਫਸਰ ਜਾ ਕੇ ਸ਼ਿਕਾਇਤਾਂ ਕਰੀ ਜਾਂਦੇ ਆ ਵੀ ਸਾਡੇ ਕੋਲ ਜੀ ਟਾਈਮ ਨਾਲ ਚਾਹ ਨਹੀਂ ਪਹੁੰਚਦੀ, ਸਾਡਾ ਬੁਰਾ ਹਾਲ ਹੈ ਜੀ, ਸਾਨੂੰ ਮਿਲਦੇ ਨਹੀਂ। ਉਹ ਤੁਸੀਂ ਭਰਤੀ ਤਾਂ ਕਰੋ, ਭਰਤੀ ਦੇ ਨਾਂ ਤਾਂ ਪਿੱਛੇ ਜਾਂਦੇ ਆ। ਤੇ ਇਸ ਕਰਕੇ ਇਹ ਗੱਲਾਂ ਜ਼ਰੂਰੀ ਹੈ ਕਰਨੀਆਂ, ਜਾਗਰਤੀ ਜ਼ਰੂਰੀ ਹੈ। ਜੇਕਰ ਸਾਡੇ ਵਿੱਚ ਜਾਗਰਤੀ ਨਹੀਂ ਆਉਂਦੀ, ਅਸੀਂ ਜਾਗਦੇ ਨਹੀਂ, ਇਹ ਸਰਕਾਰ ਤਾਂ ਚਾਹੁੰਦੀ ਹੈ ਵੀ ਮੁਲਾਜ਼ਮ ਸੁੱਤਾ ਪਿਆ ਰਹੇ। ਸਾਥੀ ਮੇਰੇ ਜਿਹੜੇ ਅੰਦਰ ਜਾ ਰਹੇ ਹੈ, ਇਹ ਪੰਜਾਬ ਦੇ ਵਫਾਦਾਰ ਮੁਲਾਜ਼ਮ ਹੈ, ਅੰਦਰ ਜਾ ਰਹੇ ਹੈ, ਇਹਨਾਂ ਜਾਣ ਦਿਓ, ਕਿਉਂਕਿ ਇਹਨਾਂ ਨੇ ਇਹ ਸਰਕਾਰ ਚਲਾ ਰਹੇ ਬੈਠ ਕੇ। ਮੇਰਾ ਸਾਥੀ ਜਿਹੜੀਆਂ ਕਾਲੀਆਂ ਭੇਡਾਂ ਹੁਣ ਉੱਪਰ ਬੈਠੀਆਂ, ਉਹ ਕਾਲੀਆਂ ਭੇਡਾਂ ਨੂੰ ਬੇਨਤੀ ਹੈ ਵੀ ਥੱਲੇ ਆ ਜਾਓ, ਨਹੀਂ ਤੁਹਾਡਾ ਨਾਂ ਲੈ ਕੇ ਜਿਹੜਾ ਜਿਹੜਾ ਬੰਦਾ ਬੈਠਾ ਮਾਈਕ ਤੇ ਬੋਲ ਕੇ ਜਾਊਗਾ। ਸਾਰਿਆਂ ਨੂੰ ਬੇਨਤੀ ਹੈ ਵੀ ਉੱਪਰ ਕਿਸੇ ਨੇ ਨਹੀਂ ਜਾਣਾ, ਕੋਈ ਵੀ ਹੈ ਥੱਲੇ ਬੈਠੋ, ਸਾਰੇ ਮੁਲਾਜ਼ਮ ਬੈਠੇ ਆ, ਕਿਸੇ ਨੇ ਵੀ ਉੱਪਰ ਨਹੀਂ ਜਾਣਾ। ਤੇ ਸਾਥੀਓ, ਸੀਐਮ ਸਾਹਿਬ ਬਿਆਨ ਕਰਦੇ ਆ ਵੀ ਖਜ਼ਾਨਾ ਬਹੁਤ ਭਰਿਆ ਹੋਇਆ। ਅਸੀਂ ਕਹਿੰਦੇ ਵਾਹ, ਖਜ਼ਾਨਾ ਭਰਿਆ ਹੋਇਆ। ਜੇ ਖਜ਼ਾਨਾ ਭਰਿਆ ਹੋਇਆ ਹੈ, ਉਹ ਕਹਿਣ ਦੇ ਮੁਤਾਬਕ ਖਜ਼ਾਨਾ ਭਰਿਆ, ਉਹ ਕਹਿੰਦੇ ਨੀਤ ਸਾਫ਼ ਚਾਹੀਦੀ ਹੈ, ਵੀ ਨੀਤ ਚਾਹੀਦੀ ਹੈ। ਜਦ ਮੁਲਾਜ਼ਮਾਂ ਦੀ ਗੱਲ ਆਉਂਦੀ ਤੇ ਤੁਹਾਡੀ ਨੀਤ ਫਰਕ ਕਿਉਂ ਆ ਜਾਂਦਾ? ਤੁਹਾਡੀ ਨੀਤ ਕਿਉਂ ਫਰਕ ਆ ਜਾਂਦਾ? ਜੇ ਖਜ਼ਾਨਾ ਭਰਿਆ ਤੇ ਰੋਡਾਂ ਤੇ ਮੁਲਾਜ਼ਮ ਕਿਉਂ ਉਤਰੇ ਹੋਏ ਆ? ਕਿਉਂ ਰੈਲੀਆਂ ਹੋ ਰਹੀਆਂ? ਕਿਉਂ ਤਣਾਅ ਹੋ ਰਹੇ ਆ? ਜੇ ਤੁਹਾਡਾ ਖਜ਼ਾਨਾ ਇੰਨਾ ਹੀ ਭਰਿਆ ਹੋਇਆ ਹੈ, ਤੁਸੀਂ ਸੱਚ ਬੋਲੋ, ਸੱਚ ਦੀ ਗੱਲ ਕਰੋ, ਕਿਉਂਕਿ ਤੁਸੀਂ ਝੂਠ ਬੋਲਦੇ ਆ। ਤੁਸੀਂ ਜੋ ਵੀ ਗੱਲ ਕਹਿੰਦੇ ਹੋ ਤੇ ਖਰੇ ਖਰੇ ਨਹੀਂ ਉਤਰਦੇ। ਓਲਡ ਪੈਨਸ਼ਨ ਤੁਸੀਂ 2 ਸਾਲ ਪਹਿਲਾਂ ਕਿ ਆਈ ਓਲਡ ਪੈਨਸ਼ਨ ਲਾਗੂ ਕਰ ਦਾਂਗੇ, ਫਲਾਣਾ ਕਰ ਦਾਂਗੇ, ਕਿੱਥੇ ਗਈ ਉਹ? ਮੁੜ ਕੇ ਤੁਸੀਂ ਆਵਾਜ਼ ਵੀ ਨਹੀਂ ਚੁੱਕੀ, ਦੱਸਿਆ ਵੀ ਨਹੀਂ ਕਿੱਥੇ ਜਾ ਰਹੇ, ਕਿੱਥੇ ਕੀ ਹੋ ਰਿਹਾ ਹੈ। ਤੇ ਇਸ ਕਰਕੇ ਸਾਥੀਓ, ਮੇਰੀ ਫੇਰ ਤੁਹਾਨੂੰ ਅਪੀਲ ਹੈ, ਮੇਰੀ ਫੇਰ ਬੇਨਤੀ ਹੈ ਵੀ ਇਕੱਠੇ ਹੋ। ਜਦ ਇੱਕ ਆਵਾਜ਼ ਦਿੰਦੇ ਅਸੀਂ, ਐਸੋਸੀਏਸ਼ਨ ਦਾ ਕੰਮ ਹੈ ਅੱਗੇ ਹੋ ਕੇ ਗੱਲ ਕਰਨੀ। ਤੁਹਾਡਾ ਸਾਨੂੰ ਸਮਰਥਨ ਚਾਹੀਦਾ, ਤੁਹਾਡੇ ਸਿਰਾਂ ਦਾ ਮੁੱਲ ਪੈਂਦਾ ਹੈ। ਜਦ ਤੁਸੀਂ ਸਾਥੀ ਖੜੇ ਹੋ ਗਏ ਸਕੱਤਰ ਦੇ ਵਿੱਚ, ਇਹ ਸਰਕਾਰ ਨੇ ਦੂਜੇ ਦਿਨ ਬੁਲਾ ਲੈਣੇ, ਕਿਉਂਕਿ ਇਹਨਾਂ ਨੂੰ ਪਤਾ ਵੀ ਜੇ ਸਕੱਤਰ ਦੇ ਦਰਵਾਜ਼ੇ ਬੰਦ ਹੋ ਗਏ ਤਾਂ ਫੀਲਡ ਦਾ ਪਹਿਰਾ ਹੋ ਜਾਣੇ, ਕਿਉਂਕਿ ਫੀਲਡ ਵੀ ਡਾਇਰੈਕਟੋਰੇਟ ਵੀ ਸੈਕਟਰੀਏਟ ਵੱਲ ਦੇਖਦੇ ਆ, ਕਿਉਂਕਿ ਸੈਕਟਰੀਏਟ ਉੱਠ ਖੜਿਆ, ਡਾਇਰੈਕਟੋਰੇਟ ਪਹਿਲਾਂ ਉੱਠ ਕੇ ਖੜੇ ਹੋ ਜਾਂਦੇ ਆ, ਉੱਥੇ ਇਹਨਾਂ ਦਾ ਸਾਰਾ ਕਾਰੋਬਾਰ ਬੰਦ ਹੋ ਜਾਂਦਾ। ਇਸ ਕਰਕੇ ਮੇਰੀ ਬੇਨਤੀ ਹੈ ਵੀ ਪੂਰਾ ਜ਼ੋਰ ਹੋਸ਼ ਨਾਲ ਆਪਾਂ ਨੇ ਕੰਮ ਲੈਣਾ, ਆਪਾਂ ਸਰਕਾਰ ਦੇ ਮੰਗਾਂ ਵੀ ਬਣਾਉਣੀਆਂ ਤੇ ਸਰਕਾਰ ਨੂੰ ਘੇਰਨਾ ਵੀ ਹੈ। ਜੋ ਸਾਡਾ ਡੀਏ ਪੈਂਡਿੰਗ ਹੈ, ਉਹਦਾ ਬਕਾਇਆ ਵੀ ਲੈਣਾ। ਇਸ ਕਰਕੇ ਦੁਬਾਰਾ ਫੇਰ ਥੋੜੇ ਜਿਹੇ ਨਾਰੇ, ਆਵਾਜ਼ ਪੂਰੀ ਹੋਣੀ ਚਾਹੀਦੀ। ਜਿਹੜੇ ਮੇਰੇ ਵੀਰ ਪਿੱਛੇ ਬੈਠੇ ਆ ਨਾ, ਦੂਰ ਤੱਕ ਖੜੇ, ਅੱਗੇ ਆ ਜਾਓ ਥੋੜਾ ਜਿਹਾ। ਅੱਗੇ ਆਉਣ ਨਾਲ ਹੋਰ ਵੀ ਹੱਲਾਸ਼ੇਰੀ ਮਿਲਦੀ ਹੈ। ਜਿੰਨੇ ਅਫਸਰ ਸਾਹਿਬਾਨ ਉੱਪਰ ਜਾਂਦੇ ਆ, ਉਹਨਾਂ ਵੀ ਚਰਚਾ ਛਿੜੂਗੀ ਵੀ ਹਾਂ ਯਾਰ, ਮੁਲਾਜ਼ਮ ਤਾਂ ਇਕੱਠੇ ਹੋਏ ਬੈਠੇ ਆ, ਉਹ ਤਾਂ ਸਾਡੇ ਤੋਂ ਰਸਤਾ ਵੀ ਨਹੀਂ ਦਿੰਦੇ ਉੱਪਰ ਜਾਣ ਨੂੰ। ਤੇ ਇਸ ਕਰਕੇ ਥੋੜੇ ਅੱਗੇ ਆਉਂਗੇ ਤਾਂ ਤੁਹਾਡੀ ਹੀ ਭਲਾਈ ਹੋਊਗੀ। ਦੁਬਾਰਾ ਫੇਰ ਨਾਰੇ ਮਾਰਦੇ ਆ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਜੋਰ ਦੀ ਪੈਟਰੋਲ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਮੈਂ ਨਹੀਂ ਸੁਣਿਆ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਲੋਕੂ ਕੋਲਾ ਹਾਏ ਹਾਏ, ਲੋਕੂ ਕੋਲਾ ਹਾਏ ਹਾਏ। ਪੰਜਾਬ ਸਰਕਾਰ, ਪੰਜਾਬ ਸਰਕਾਰ, ਸਾਡਾ ਏਕਾ, ਸਾਡਾ ਏਕਾ। ਸਾਥੀਓ, ਹੈਲੋ ਸਾਥੀਓ, ਹੁਣ ਸਾਡੇ ਬੁਲਾਰੇ ਕਾਫੀ ਹੈ, ਬਾਰ-ਬਾਰ ਬੋਲਣਾ, ਤੁਸੀਂ ਵੀ ਬਹੁਤਾ ਚਿਰ ਨਹੀਂ ਬੈਠ ਸਕਣਾ। ਤੇ ਅੱਜ ਸਕੱਤਰ ਦੇ ਵਿੱਚ ਵਾਲਮੀਕ ਜਯੰਤੀ ਮਨਾਈ ਜਾ ਰਹੀ ਹੈ, ਲੰਗਰ ਵੀ ਹੈ ਤੇ ਸਾਰਿਆਂ ਨੂੰ ਉੱਥੇ ਪਹੁੰਚਣਾ ਵੀ ਹੈ ਤੇ ਲੰਗਰ ਵੀ ਛਕਣਾ। ਤੇ ਬਾਕੀ ਅਗਲਾ ਪ੍ਰੋਗਰਾਮ ਵੀ ਤੁਹਾਨੂੰ ਦੱਸਿਆ ਜਾਊਗਾ ਵੀ ਅੱਗੇ ਕੀ ਪ੍ਰੋਗਰਾਮ ਹੈ, ਸਾਰੀ ਵਾਰਤਾ ਤੁਹਾਡੇ ਨਾਲ ਕੀਤੀ ਜਾਊਗੀ, ਗੱਲ ਕੀਤੀ ਜਾਊਗੀ। ਤੇ ਮੈਂ ਇੱਥੇ ਹੀ ਵਿਸ਼ਰਾਮ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਗੁਰਨਾਥ ਸਰ। जोरदार नारा, मुलाज़म एकता, हमारा एकता।
ਕਿਉਂ ਤਾਂ ਕਿਹਾ ਹਮਾਰਾ ਤੇ ਏਕਾ ਜਿੰਦਾਬਾਦ। ਇਹ ਕਿਆ ਹਰਿਆਣੇ ਲਈ ਹੈ, ਹਿਮਾਚਲ ਲਈ ਹੈ, ਇਹ ਕਿੰਦੇ ਲਈ ਲੜ ਰਹੇ ਹਾਂ ਅਸੀਂ? हम किसके लिए लड़ने आए हैं? केजरीवाल साहब सुन रहे होंगे, शायद उनको पंजाबी समझ नहीं आती, तो मैंने भी आगे हिंदी कर रखी है, तो मैं स्वर्णिम अक्षरों में उनको सुनाना चाहूंगी कि पंजाब सरकार का बेड़ा गर्क कर रखा है आपने केजरीवाल साहब। आपने दिल्ली में तो बहुत बदनामी खट ली है, अब पंजाब में आम आदमी पार्टी का बेड़ा गर्क करने के लिए आपका स्वागत है। ਹਾਂਜੀ, ਹੁਣ ਆਪਾਂ ਸਾਰੇ ਤਾਂ ਜਾਣਦੇ ਆ, ਅਸੀਂ ਪੰਜਾਬ ਦੇ ਮੁਲਾਜ਼ਮਾਂ ਦੇ ਹਿੱਤਾਂ ਵਾਸਤੇ, ਚਾਹੇ ਉਹ ਆਊਟਸੋਰਸ ਵਾਲੇ ਨੇ, ਚਾਹੇ ਉਹ ਪੁਰਾਣੀ ਪੈਨਸ਼ਨ ਦੀ ਲੜਾਈ ਹੈ, ਚਾਹੇ ਸਾਡੇ ਡੀਏ ਹੈ, ਚਾਹੇ ਸਾਡੀਆਂ ਹੋਰ ਬਹੁਤ ਸਾਰੀਆਂ ਮੰਗਾਂ ਨੇ, ਉਹਨਾਂ ਵਾਸਤੇ ਆਪਾਂ ਸਾਰੇ ਇੱਥੇ ਇਕੱਠੇ ਹੋਏ ਆ। ਉਹਨਾਂ ਵਾਸਤੇ ਜਿੱਤਾਂਗੇ ਜ਼ਰੂਰ। ਜੰਗ ਜਾਰੀ ਰੱਖਿਓ, ਜੰਗ ਲੜਨੀ ਪੈਣੀ ਹੈ। ਉਹ ਜੰਗ ਲੜਾਂਗੇ ਤਾਂ ਹੀ ਉਹਨਾਂ ਜਿੱਤਾਂਗੇ। ਜੇ ਮੈਦਾਨ 'ਚ ਨਹੀਂ ਉਤਰਾਂਗੇ ਤੇ ਕਿਵੇਂ ਜਿੱਤ ਲਾਂਗੇ? ਮੈਂ ਉਹਨਾਂ ਮੁਲਾਜ਼ਮਾਂ ਵਾਸਤੇ ਇਹ ਬੋਲਣ ਲੱਗੀ ਆ ਜਿਹੜੇ ਕਿ ਇਸ ਟਾਈਮ ਰੈਲੀ ਵਿੱਚ ਹਾਜ਼ਰ ਨਹੀਂ ਹੋਏ, ਦਫ਼ਤਰ ਆਏ ਨੇ। ਉਹਨਾਂ ਸਾਰਿਆਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ, मिल ही जाएगी मंजिल भटकते भटकते, मिल ही जाएगी मंजिल भटकते भटकते, गुमराह तो वो है जो घर से निकले ही नहीं, गुमराह तो वो है जो दफ्तर से निकले ही नहीं, गुमराह तो वो है जो ब्रांचेस से निकले ही नहीं। ਅਰੇ ਇਮਾਨਦਾਰ ਮੁਲਾਜ਼ਮ ਸਾਥੀਓ, ਮਿਹਨਤੀ ਮੁਲਾਜ਼ਮ ਸਾਥੀਓ, ਤੁਹਾਡੇ ਹੱਕਾਂ ਨੂੰ ਮਾਰਿਆ ਜਾ ਰਿਹਾ ਹੈ। ਅੰਨ੍ਹੇ ਨਾ ਬਣੋ, ਬੋਲੇ ਨਾ ਬਣੋ, ਆਪਣੇ ਪਰਿਵਾਰ ਵਾਸਤੇ ਆਓ ਇਸ ਰੈਲੀ ਦੇ ਵਿੱਚ। ਮੈਂ ਫਿਰ ਕਹੂੰਗੀ, ਅਸੀਂ ਜਿੱਤਾਂਗੇ ਜ਼ਰੂਰ, ਜੰਗ ਰੱਖਿਓ। 16% ਡੀਏ ਪੈਂਡਿੰਗ ਪਿਆ। ਚੀਫ ਸੈਕਟਰੀ ਸਾਹਿਬ ਨੂੰ ਮਿਲ ਕੇ ਆਏ ਸਾਡੇ ਜੁਆਇੰਟ ਐਕਸ਼ਨ ਕਮੇਟੀ ਸਾਰੀ, ਫੌਜੀ ਸਾਹਿਬ ਜੀ, ਅਸੀਂ ਸਾਰੇ ਜਾ ਕੇ ਆਏ। ਖਹਿਰਾ ਸਰ, ਅਸੀਂ ਸਭ ਨੇ ਜਾ ਕੇ ਰਿਕੁਐਸਟ ਕੀਤੀ, ਸਰ ਸਾਡਾ 16% ਡੀਏ ਪੈਂਡਿੰਗ ਪਿਆ। ਉਹਨਾਂ ਤੇ ਠੀਕ ਹੈ ਜੀ, ਕੋਈ ਖਾਸ ਸਾਨੂੰ ਨਹੀਂ ਮਿਲਿਆ ਹੌਸਲਾ ਕਿ ਹਾਂ ਵੀ ਸਾਨੂੰ ਮਿਲ ਜਾਏਗਾ ਡੀਏ। ਜੇ ਮਿਲਣਾ ਹੁੰਦਾ ਅੱਜ ਤੱਕ ਅਨਾਉਂਸ ਹੋ ਗਿਆ ਹੁੰਦਾ, ਪਰ ਨਹੀਂ ਮਿਲਿਆ। ਹੁਣ ਸਾਨੂੰ ਖੁਦ ਨੂੰ ਜਾਗਣਾ ਪਏਗਾ। ਤੁਹਾਨੂੰ ਸਾਰਿਆਂ ਨੂੰ ਜਗਾਉਣ ਵਾਸਤੇ ਹੁਣ ਸਾਡਾ ਇੱਕ ਸ਼ੇਰ ਆ ਰਿਹਾ, ਮਨਵੀਰ ਸਿੰਘ। ਜ਼ੋਰਦਾਰ ਤਾੜੀਆਂ ਮਨਵੀਰ ਸਿੰਘ ਜੀ ਵਾਸਤੇ। ਮਨਵੀਰ ਸਿੰਘ ਜੀ, ਉਹ ਦੇਖੋ, ਉਹ ਕੀ ਕੰਮ ਕਰਨ ਗਏ ਆ, ਆਪਣੇ ਮਿਹਨਤੀ ਇਮਾਨਦਾਰ ਮੁਲਾਜ਼ਮਾਂ ਨੂੰ ਉਹਨਾਂ ਦੇ ਹੱਕਾਂ ਵਾਸਤੇ ਜਗਾਉਣ ਗਏ ਆ। ਆ ਜਾਓ ਵੀਰ ਜੀ, ਨੀਚੇ ਆ ਜਾਓ ਰੈਲੀ 'ਚ। ਚਲੋ ਕੋਈ ਨਹੀਂ, ਹੋਰ ਸ਼ੇਰ ਵੀ ਹੈਗੇ ਸਾਡੇ ਕੋਲੋਂ। ਤੇ ਮੈਂ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰਾਂਗੇ ਸਾਹਿਲ ਜੀ ਦਾ, ਜੋ ਕਿ ਸਾਡੇ ਹੱਕਾਂ ਵਾਸਤੇ ਬੜੀ ਆਵਾਜ਼ ਬੁਲੰਦ ਕਰਦੇ ਨੇ। ਸਾਹਿਲ ਜੀ।
ਸਤਿ ਸ਼੍ਰੀ ਅਕਾਲ ਮੈਡਮ। ਸਤਿ ਸ਼੍ਰੀ ਅਕਾਲ ਮੁਲਾਜ਼ਮ ਸਾਥੀਓ। ਸਭ ਤੋਂ ਪਹਿਲਾਂ ਤਾਂ ਸਾਡੀ ਸਟੇਜ ਤੇ ਖੜੀ ਲੀਡਰਸ਼ਿਪ ਤੇ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਸਾਥੀਓ, ਤੁਹਾਨੂੰ ਪਤਾ ਹੈ ਕਿ ਅੱਜ ਜਿਹੜੀ ਇਹ ਰੈਲੀ ਚੱਲੀ ਹੈ, ਇਹ ਮੈਨੂੰ ਲੱਗਦਾ ਸ਼ਾਰਟ ਨੋਟਿਸ ਤੇ ਰੈਲੀ ਸੀਗੀ, ਹਨਾ ਜੀ? ਅਸੀਂ 5 ਦਿਨ ਪਹਿਲਾਂ ਚਿੱਠੀ ਕੱਢਤੀ ਸੀ। ਚਲੋ ਸ਼ਾਰਟ ਨੋਟਿਸ ਵੀ ਸੀ, ਪੂਰੀ ਸੋਚੀ ਸਮਝੀ ਰੈਲੀ ਸੀ ਵੀ ਅੱਜ ਰੈਲੀ ਕਰਨੀ ਹੈ। ਸੋ ਇਹ ਰੈਲੀ ਅਸੀਂ ਪਹਿਲਾਂ 3-4 ਦਿਨ ਪਹਿਲਾਂ ਕਰਨੀ ਸਾਥੀਓ, ਪਰ ਇਹ ਰੈਲੀ ਸਾਨੂੰ ਕੈਬਨਿਟ ਮੀਟਿੰਗ ਤੋਂ ਬਾਅਦ ਕਰਨੀ ਪਈ ਆ। ਉਹਦਾ ਕਾਰਨ ਇਹ ਹੈ, ਜਦੋਂ ਪਹਿਲਾਂ ਸਾਡਾ ਪ੍ਰੋਗਰਾਮ ਬਣ ਗਿਆ ਐਕਸ਼ਨ ਕਰਨ ਦਾ, ਤਾਂ ਸਾਨੂੰ ਕਿਸੇ ਮੁਲਾਜ਼ਮ ਸਾਥੀਆਂ ਵੱਲੋਂ ਪਤਾ ਲੱਗਿਆ ਕਿ ਸਰਕਾਰ ਜੀ ਡੀਏ ਦੇ ਰਹੀ ਹੈ, ਤੁਹਾਨੂੰ ਐਕਸ਼ਨ ਕਰਨ ਦੀ ਲੋੜ ਨਹੀਂ। ਸੋ ਅਸੀਂ ਆਪਦੇ ਐਕਸ਼ਨ ਪੋਸਟਪੋਨ ਕਰਤੇ ਵੀ ਜੇ ਸਰਕਾਰ ਡੀਏ ਦੇ ਹੀ ਰਹੀ ਹੈ, ਫਿਰ ਸਾਨੂੰ ਐਕਸ਼ਨ ਕਰਨ ਦੀ ਕੀ ਲੋੜ ਹੈ? ਸੋ ਉਹਦੇ ਕਰਕੇ ਫਿਰ ਅਸੀਂ ਕੈਬਨਿਟ ਮੀਟਿੰਗ ਤੋਂ ਬਾਅਦ ਰੈਲੀ ਕੀਤੀ ਹੈ, ਤਾਂ ਕਿ ਮੁਲਾਜ਼ਮਾਂ ਨੂੰ ਵੀ ਪਤਾ ਲੱਗ ਜੇ ਤੇ ਜਿਹੜੇ ਸਰਕਾਰ ਦੇ ਟੌਟ ਨੇ ਉਹਨਾਂ ਨੂੰ ਵੀ ਪਤਾ ਲੱਗ ਜੇ ਵੀ ਸਰਕਾਰ ਡੀਏ ਕੁਝ ਨਹੀਂ ਦੇ ਰਹੀ। ਇਹ ਡੀਏ ਜਾਂ ਮੰਗਾਂ ਤਾਂ ਹੀ ਮਿਲਣਗੀਆਂ, ਤਾਂ ਹੀ ਦਿੱਤੀਆਂ ਜਾਣਗੀਆਂ ਜੇ ਤੁਸੀਂ ਸਾਰੇ ਇੱਕ ਹੋਵੋਗੇ। ਅਸੀਂ ਆਈ ਵਾਰ ਏਕਤਾ ਦਾ ਨਾਰਾ ਲਾਉਂਦੇ ਆ, ਪਰ ਇੱਥੇ ਆਪਣੇ ਕਈ ਮੁਲਾਜ਼ਮ ਨੇ ਜਿਨ੍ਹਾਂ ਨੂੰ ਸਵੇਰੇ ਬੈਗ ਰੱਖਣੇ, ਹਾਜ਼ਰੀਆਂ ਲਾਉਣੀਆਂ ਬਹੁਤ ਜ਼ਰੂਰੀ ਹੋ ਜਾਂਦੀਆਂ ਨੇ। ਅਸੀਂ ਇੱਕ ਠੋਕ ਕੇ ਕਹਿੰਦੇ ਆ ਵੀ ਜਿੱਦੇ ਸਾਡੀ ਰੈਲੀ ਹੁੰਦੀ ਹੈ, ਮੁਲਾਜ਼ਮਾਂ ਦੀ ਰੈਲੀ ਹੁੰਦੀ ਹੈ, ਤਾਂ ਤੁਹਾਨੂੰ ਕੋਈ ਬੈਗ ਰੱਖਣ, ਹਾਜ਼ਰੀ ਲਾਉਣ ਦੀ ਕੋਈ ਲੋੜ ਨਹੀਂ। ਜੇ ਕੋਈ ਤੁਹਾਡਾ ਅਫਸਰ ਕਹਿੰਦਾ ਹੈ ਤਾਂ ਉਹਨੂੰ ਕਹੋ ਵੀ ਸਾਨੂੰ ਐਸੋਸੀਏਸ਼ਨ ਨੇ ਰੋਕ ਲਿਆ ਜੀ। ਸੋ ਸਾਥੀਓ, ਮੰਗਾਂ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜਿਹੜੀ ਅੱਜ ਦੀ ਆਪਣੀ ਰੈਲੀ ਹੈ, ਉਹ ਖਾਸ ਤੌਰ ਤੇ ਡੀਏ ਲਈ ਹੈ। ਮੈਂ ਤੁਹਾਡੇ ਧਿਆਨ 'ਚ ਲਿਆਉਣਾ, ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਤੁਸੀਂ ਆਪ ਸਮਝ ਲਿਓ ਵੀ ਤੁਹਾਨੂੰ ਕਿੰਨਾ ਕੁ ਲਾਸ ਹੋ ਰਿਹਾ ਹੈ। ਸ਼ਾਇਦ ਬਹੁਤਿਆਂ ਨੂੰ ਪਤਾ ਹੋਊਗਾ, ਬਹੁਤਿਆਂ ਨੂੰ ਨਹੀਂ ਪਤਾ। ਜਿਨ੍ਹਾਂ ਨੂੰ ਪਤਾ ਵੈਲ ਐਂਡ ਗੁੱਡ ਹੈ, ਜਿਨ੍ਹਾਂ ਨੂੰ ਨਹੀਂ ਪਤਾ ਸੋ ਮੈਂ ਦੱਸ ਦਿੰਦਾ। ਫਰਜ਼ ਕਰੋ ਕਿਸੇ ਮੁਲਾਜ਼ਮ ਦੀ ਬੇਸਿਕ ਤਨਖਾਹ 50,000 ਹੈ, ਫਰਜ਼ ਕਰੋ, ਸਪੋਜ਼ ਕਰੋ, ਤਾਂ 16% ਆਪਾਂ ਪਿੱਛੇ ਆ। 50,000 ਦਾ 10% 5000, ਅੱਗੇ 2500, ਯਾਨੀ ਕਿ ਟੋਟਲ ਆਪਾਂ 7-8 ਹਜ਼ਾਰ ਰੁਪਇਆ ਇੱਕ 50,000 ਬੇਸਿਕ ਵਾਲਾ ਮੁਲਾਜ਼ਮ ਹਰ ਮਹੀਨੇ ਘਾਟੇ 'ਚ ਹੈ। ਇਹ ਜਿਹੜਾ ਘਾਟਾ ਹੈ 5-7 ਹਜ਼ਾਰ ਦਾ ਨਹੀਂ ਹੈਗਾ। ਜਿਹੜਾ ਡੀਏ ਲੱਗਦਾ ਹੈ, ਤੁਹਾਨੂੰ ਪਤਾ ਹੋਊਗਾ, ਪਹਿਲਾਂ ਜੇ 4% ਪੈਂਡਿੰਗ ਹੈ ਤਾਂ ਤੁਹਾਡੀ ਬੇਸਿਕ ਤੇ 4% ਲੱਗੂਗਾ। ਉਸ ਤੋਂ ਬਾਅਦ 3% ਪੈਂਡਿੰਗ ਹੈ, ਉਹ 4% ਨੂੰ ਮਿਲਾ ਕੇ 3% ਲੱਗੂਗਾ, ਜਿਹਦਾ ਮਤਲਬ ਹੈ ਵੀ ਕਿਊਮੂਲੇਟਿਵ ਇਫੈਕਟ, ਮਤਲਬ ਡੀਏ ਦੇ ਉੱਤੇ ਡੀਏ ਲੱਗਦਾ ਹੈ। ਸੋ ਸਾਥੀਓ, ਇਹ ਜਿਹੜਾ ਨੁਕਸਾਨ ਹੈ 7-8 ਹਜ਼ਾਰ ਦਾ ਨਹੀਂ, 10,000 ਦਾ ਬਣ ਜਾਂਦਾ ਹੈ।
ਸੋ ਮੇਰੀ ਆਪ ਸਭ ਨੂੰ ਅਪੀਲ ਹੈ ਕਿ ਆਪਦੀਆਂ ਮੰਗਾਂ ਲਈ ਵੱਧ ਚੜ੍ਹ ਕੇ ਅੱਗੇ ਆਓ ਤੇ ਜਿਵੇਂ ਤੁਸੀਂ ਸਾਰੇ ਬੈਠੇ ਹੋ, ਸੁਣ ਰਹੇ ਹੋ, ਅਸੀਂ ਇੰਨਾ ਹੀ ਚਾਹੁੰਦੇ ਹਾਂ ਵੀ ਸਾਡਾ ਇੰਨਾ ਕੁ ਸਾਥ ਦੇ ਦਿਓ ਵੀ ਜੇ ਐਸੋਸੀਏਸ਼ਨ 2 ਘੰਟੇ ਰੈਲੀ ਕਰਦੀ ਹੈ ਤਾਂ ਆਪਾਂ 2 ਘੰਟੇ ਕੰਮ ਬੰਦ ਕਰਕੇ ਐਸੋਸੀਏਸ਼ਨ ਦੇ ਹੱਕ 'ਚ ਨਾਰਾ ਮਾਰ ਦਈਏ। ਸੋ ਮੈਂ ਮੇਰੀਆਂ ਭੈਣਾਂ ਨੂੰ ਜ਼ਰੂਰ ਵਧਾਈ ਦਾ ਪਾਤਰ ਮੰਨਦਾ ਕਿ ਸਾਡੇ ਬੰਦਿਆਂ ਨਾਲੋਂ ਵੱਧ ਮੈਡਮਾਂ ਬੈਠੀਆਂ ਨੇ। ਸੋ ਇੱਕ ਨਾਰੀ ਸ਼ਕਤੀ ਲਈ ਨਾਰਾ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ। ਸੋ ਇਹੀ ਕਹਿੰਦਾ ਹੋਇਆ ਵਾਪਸ ਜਾਊਂਗਾ ਜੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਪਰ ਆਪਣੀਆਂ ਮੰਗਾਂ ਲਈ ਜਿਹੜੇ ਸੁਚੇਤ ਰਹੋ ਜੀ ਤੁਸੀਂ। ਧੰਨਵਾਦ।
Thank you Sahil ਜੀ, ਬਹੁਤ ਹੀ ਥੋੜੇ ਸ਼ਬਦਾਂ ਦੇ ਵਿੱਚ ਤੁਹਾਡੀ ਪ੍ਰੇਜ਼ ਵੀ ਕਰ ਗਏ, ਸੱਚਾਈ ਤੋਂ ਜਾਣੂ ਵੀ ਕਰਵਾ ਗਏ ਕਿ ਸਰਕਾਰਾਂ ਕੀ ਕਰ ਰਹੀਆਂ ਨੇ। ਹੁਣ ਮੈਂ ਆਪਾਂ ਸਾਰਿਆਂ ਵਾਸਤੇ ਕਹਾਂਗੀ, मुलाजम अपने हकों के लिए, मुलाजमों अपने हकों के लिए जद्दोजहद ਕਰਦਾ ਹੋਇਆ ਤੂੰ ਥੱਕੇਗਾ ਨਹੀਂ। ਮੈਨੂੰ ਹਿੰਦੀ ਤਾਂ ਬੋਲਣੀ ਪੈ ਰਹੀ ਹੈ ਕੇਜਰੀਵਾਲ ਸਾਹਿਬ ਦੀ ਵਾਸਤੇ। मुलाजमों अपने हकों के लिए जद्दोजहद करता हुआ तू थकेगा नहीं। ओ मुलाजम, जद्दोजहद करता हुआ तू थकेगा नहीं, तू ना थकेगा कभी, तू ना रुकेगा कभी, ਤੂੰ ਨਾ ਮੁੜੇਗਾ ਕਦੀ। ਕਰ ਸ਼ਪਥ, ਕਰ ਸ਼ਪਥ, ਕਰ ਸ਼ਪਥ, ਕਰ ਸ਼ਪਥ ਕਿ ਅਸੀਂ ਥੱਕਣਾ ਨਹੀਂ, ਅਸੀਂ ਰੁਕਣਾ ਨਹੀਂ। ਜਦੋਂ ਵੀ ਜੁਆਇੰਟ ਐਕਸ਼ਨ ਕਮੇਟੀ ਦੀ ਕਾਲ ਆਏਗੀ ਤੇ ਤੁਸੀਂ ਸਾਰਿਆਂ ਨੇ ਵੱਧ ਚੜ੍ਹ ਕੇ ਉਹਦੇ ਵਿੱਚ ਪਾਰਟਿਸਿਪੇਟ ਕਰਨਾ। ਧੰਨਵਾਦ ਤੁਹਾਡਾ ਸਾਰਿਆਂ ਦਾ। ਹੁਣ ਮੈਂ ਬੇਨਤੀ ਕਰਾਂਗੀ ਮੈਡਮ ਅਮਨ ਜੀ ਨੂੰ, ਕਹਿੰਦੇ ਕੋਮਲ ਹੈ ਕਮਜ਼ੋਰ ਨਹੀਂ ਤੂੰ। ਚਲੋ, ਸਾਡੀ ਨਾਰੀ ਸ਼ਕਤੀ ਹਲੇ ਪਹੁੰਚੀ ਨਹੀਂ ਹੈ, ਕੋਈ ਨਹੀਂ, ਬਾਕੀ ਤੁਸੀਂ ਆਏ ਹੋਏ ਹੋ, ਤੁਹਾਡਾ ਜੀ ਸਦਕੇ ਧੰਨਵਾਦ, ਬਹੁਤ ਬਹੁਤ ਜੀ ਆਇਆਂ ਕਹਿੰਦੇ ਸਾਰਿਆਂ ਨੂੰ, ਮੇਰੇ ਵੀਰਾਂ ਨੂੰ, ਮੇਰੀਆਂ ਵੀਰਾਂਗਨਾ ਭੈਣਾਂ ਨੂੰ ਵੀ। ਔਰ ਜਿਵੇਂ ਕਿ ਦੇਖੋ ਤਿਉਹਾਰਾਂ ਦੇ ਦਿਨ ਨੇ, ਆਏ ਹਾਏ ਹਾਏ ਹਾਏ, ਕਿਆ ਲੜੀਆਂ ਲੱਗਦੀਆਂ ਲੋਕਾਂ ਦੇ ਘਰਾਂ ਦੇ ਵਿੱਚ, ਕਿਆ ਸ਼ਗਨ ਮਨਾਏ ਜਾਂਦੇ ਆ। ਅਸੀਂ ਸਰਕਾਰ ਦੇ ਘਰ ਦੇ ਵਿਹੜੇ ਵਿੱਚ ਬੈਠ ਕੇ, ਮਿੰਨੀ ਸੈਕਟਰੀਏਟ ਦੇ ਵਿਹੜੇ ਵਿੱਚ ਬਹਿ ਕੇ ਕੀ ਸਿਆਪੇ ਪਾਉਂਦੇ ਪਏ ਆ ਪੰਜਾਬ ਸਰਕਾਰ ਦੀਆਂ ਕਰਤੂਤਾਂ ਕਾਰਨ। ਕੀ ਕਹਿੰਦੇ ਪਏ ਆ? ਪੰਜਾਬ ਸਰਕਾਰ ਹਾਏ ਹਾਏ। ਦੇਖੋ, ਸ਼ਗਨਾਂ ਦਾ ਵੇਲਾ ਤੇ ਸਾਨੂੰ ਕੀ ਕਹਿਣਾ ਪੈ ਰਿਹਾ? ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ, ਪੰਜਾਬ ਸਰਕਾਰ, ਰਲ ਕੇ ਪਿੱਟੋ, ਕਰੋ ਸਿਆਪਾ, ਹਾਏ ਹਾਏ। ਖੜੇ ਵੀ ਬੋਲੋ, ਰਲ ਕੇ ਪਿੱਟੋ, ਕਰੋ ਸਿਆਪਾ, ਹਾਏ ਹਾਏ, ਹਾਏ ਹਾਏ। ਦੇਖੋ, ਇਹਨਾਂ ਸ਼ਗਨਾਂ ਦੇ ਟਾਈਮਾਂ ਦੇ ਵਿੱਚ ਅੱਜ ਸਾਡੀਆਂ ਭੈਣਾਂ ਕਰਵਾ ਚੌਥ ਰੱਖੀਆਂ। ਚਲੋ ਸਾਰਿਆਂ ਦੇ ਪਰਿਵਾਰ ਸੁਖੀ ਰਹਿਣ, ਸਾਡੀ ਦਿਲੋਂ ਜੁਆਇੰਟ ਐਕਸ਼ਨ ਕਮੇਟੀ ਦੀ ਇਹ ਕਾਮਨਾ ਹੈ, ਸਾਰੀਆਂ ਭੈਣਾਂ ਦੇ ਨਾਲ, ਭਰਾਵਾਂ ਦੇ ਨਾਲ, ਸਾਰੇ ਸੁਖੀ ਵਸਣ ਔਰ ਪੰਜਾਬ ਸਰਕਾਰ ਨੂੰ ਰੱਬ ਸਤਬੁੱਧੀ ਦੇਵੇ ਤਾਂ ਜੋ ਸਾਡੇ ਡਿਮਾਂਡਾਂ ਨੂੰ ਪੂਰੀਆਂ ਕਰਨ। ਤੇ ਹੁਣ ਮੈਂ ਬੇਨਤੀ ਕਰਾਂਗੀ ਸ਼ੇਰਾਂ ਦਾ ਸ਼ੇਰ ਰੰਧਾਵਾ ਸਰ ਜੀ। ਮੈਂ ਬਹੁਤ ਪ੍ਰੇਰਣਾ ਲੈਂਦੀ ਹਾਂ ਸਰ ਤੋਂ। ਮੈਂ ਜਦੋਂ ਜਦੋਂ ਪਹਿਲੀ ਵਾਰੀ ਜੁਆਇੰਟ ਐਕਸ਼ਨ ਕਮੇਟੀ ਦੇ ਨਾਲ ਜੁੜੀ, ਉਸ ਤੋਂ ਪਹਿਲਾਂ ਦੀ ਗੱਲ ਕਰ ਰਹੀ ਹਾਂ, ਮੈਂ ਮਿਨੀ ਸੈਕਟਰੀਏਟ 'ਚ ਜਦੋਂ ਦੇਖਿਆ ਜੁਆਇੰਟ ਐਕਸ਼ਨ ਕਮੇਟੀ ਕੰਮ ਕਰਦੀ ਹੈ, 2016 ਦੀ ਗੱਲ ਹੈ, ਤੇ ਸਰ ਨੇ ਆਪਣੀ ਸਟਿੱਕ ਲੈਣੀ, ਲਿਫਟ ਤੇ ਨਹੀਂ ਜਾਂਦੇ ਸੀ, ਉਹ ਪੌੜੀਆਂ ਤੋਂ ਹੀ ਜਾਂਦੇ ਸੀ ਸਟਿੱਕ ਦੇ ਨਾਲ। ਮੈਂ ਉਹਨਾਂ ਦੇ ਸਟਿੱਕ ਦੇ ਨਾਲ ਪੌੜੀਆਂ ਤੋਂ ਚੜ੍ਹਦੇ ਉਤਰਦੇ ਸਾਰੇ ਮੁਲਾਜ਼ਮਾਂ ਨੂੰ ਇਕੱਠੇ ਕਰਦੇ ਦੇ ਹੌਸਲੇ ਨੂੰ ਦੇਖ ਕੇ ਮੈਨੂੰ ਬਹੁਤ ਪ੍ਰੇਰਣਾ ਮਿਲੀ। ਮੈਂ ਤਾਂ ਨਮਸਕਾਰ ਕਰਦੀ ਹਾਂ ਇਹੋ ਜਿਹੇ ਲੋਕਾਂ ਨੂੰ, ਇਹੋ ਜਿਹੇ ਸ਼ੇਰਾਂ ਨੂੰ। ਉਹ ਕਿਹਦੇ ਵਾਸਤੇ ਲੜ ਰਿਹਾ? ਉਹ ਸਾਡੇ ਵਾਸਤੇ, ਤੁਹਾਡੇ ਵਾਸਤੇ, ਪੂਰੇ ਪੰਜਾਬ ਵਾਸਤੇ ਲੜ ਰਹੇ ਹੈ। ਤੁਹਾਨੂੰ ਸਾਰਿਆਂ ਨੂੰ ਜਾਗਰਿਤ ਹੋਣਾ ਜ਼ਰੂਰੀ ਹੈ। ਕੇਜਰੀਵਾਲ ਜੀ ਜਾਗਰਿਤ ਹੋ ਗਏ ਹੈ। ਹਾਂ, ਅੱਛਾ, ਹੁਣ ਮੈਂ ਬੇਨਤੀ ਕਰਾਂਗੀ ਸਰ ਆ ਗਏ ਰੰਧਾਵਾ ਸਰ ਜੀ ਨੂੰ, ਜ਼ੋਰਦਾਰ ਤਾੜੀਆਂ।
ਧੰਨਵਾਦ ਅਲਕਾ ਜੀ। ਮੁਲਾਜ਼ਮ ਸਾਥੀਓ, ਸਾਡੇ ਸਾਥੀਆਂ ਦਾ ਪਿਛਲੇ ਕੁਝ ਸਮੇਂ ਤੋਂ ਰੋਸ ਚੱਲ ਰਿਹਾ ਸੀ ਕਿ ਜਥੇਬੰਦੀ ਰੈਲੀਆਂ ਨਹੀਂ ਕਰਦੀ, ਜਥੇਬੰਦੀ ਹੜਤਾਲਾਂ ਨਹੀਂ ਕਰਦੀ। ਸਾਥੀਓ, ਤੁਹਾਨੂੰ ਸਾਰਿਆਂ ਨੂੰ ਕੁਛ ਨੂੰ ਤਾਂ ਪਤਾ, ਕੁਛ ਨੂੰ ਮੈਂ ਦੁਬਾਰਾ ਦੱਸ ਦਿੰਦਾ। ਰੈਲੀਆਂ ਕਰਨ ਦਾ ਫਾਇਦਾ ਉਦੋਂ ਹੁੰਦਾ ਜਦੋਂ ਸਰਕਾਰ ਨੂੰ ਸਾਡੀ ਲੋੜ ਹੋਵੇ। ਇਸ ਸਮੇਂ ਤੇ ਪੰਜਾਬ ਨੇ ਇੱਕ ਐਕਸਪੈਰੀਮੈਂਟ ਕੀਤਾ, ਤਜਰਬਾ ਕੀਤਾ, ਇੱਕ ਵੱਖਰੇ ਤੌਰ ਤੇ ਕੰਮ ਕਰਨ ਵਾਲੀ ਸਰਕਾਰ ਨੂੰ ਲੈ ਕੇ ਆਵਾਂਗੇ। ਪੰਜਾਬ ਦੀ ਜਨਤਾ ਨੇ ਹੁੰਮ ਹੁਮਾ ਕੇ ਇਹਨਾਂ ਨੂੰ ਪਹਿਲਾਂ 92 ਸੀਟਾਂ ਦਿੱਤੀਆਂ, ਫਿਰ ਇਹਨਾਂ ਨੂੰ 2 ਸੀਟਾਂ ਹੋਰ ਦੇ ਦਿੱਤੀਆਂ, 94 ਕਰਤੀਆਂ। ਲੇਕਿਨ ਇਹਨਾਂ ਦਾ ਦਿਮਾਗ ਖਰਾਬ ਹੋ ਗਿਆ। ਇਹਨਾਂ ਨੂੰ ਇਹ ਹੋ ਗਿਆ ਕਿ ਅਸੀਂ ਜਿੱਥੇ ਪਹੁੰਚ ਗਏ ਹਾਂ, ਇੱਥੇ ਕੋਈ ਦੁਨੀਆ ਦਾ ਹੋਰ ਬੰਦਾ ਨਹੀਂ ਪਹੁੰਚ ਸਕਦਾ। ਇਹਨਾਂ ਨਿਕੰਮਿਆਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਜਨਤਾ ਇਹਨਾਂ ਨੂੰ ਅਰਸ਼ ਦੇ ਉੱਤੇ ਬਿਠਾ ਸਕਦੀ ਹੈ, ਉਹ ਇਹਨਾਂ ਨੂੰ ਫਰਸ਼ ਦੇ ਉੱਤੇ ਵੀ ਸੁੱਟ ਸਕਦੀ ਹੈ। ਹੁਣ ਐਮਐਲਏ ਤੇ ਇਹਨਾਂ ਦੇ ਸਾਥੀਆਂ ਦਾ ਜੋ ਹਸ਼ਰ ਹੋ ਗਿਆ, ਉਹ ਤੁਹਾਨੂੰ ਅਖਬਾਰਾਂ ਦੇ ਵਿੱਚ, ਖਬਰਾਂ ਦੇ ਵਿੱਚ ਬਿਲਕੁਲ ਨਹੀਂ ਨਜ਼ਰ ਆਉਣਾ। ਇਹ ਤੁਹਾਨੂੰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਨਜ਼ਰ ਆਏਗਾ ਕਿ ਇਹ ਨਿਕੰਮਿਆਂ ਦਾ ਕੀ ਹਸ਼ਰ ਹੋ ਗਿਆ। ਇਹਨਾਂ ਦਾ ਜਿੱਥੇ ਜਾ ਰਹੇ ਨੇ, ਉੱਥੇ ਇਹਨਾਂ ਦੀ ਵਿਰੋਧਤਾ ਹੋ ਗਈ ਹੈ।
ਹੁਣ ਅਕਤੂਬਰ ਦਾ ਮਹੀਨਾ ਆ ਗਿਆ, ਦੀਵਾਲੀ ਆਉਣ ਵਾਲੀ ਹੈ, ਸਾਲ ਮੁੱਕ ਗਿਆ, ਅਗਲੇ ਸਾਲ ਤੋਂ ਇਹਨਾਂ ਦਾ ਇਲੈਕਸ਼ਨ ਟਾਈਮ ਸ਼ੁਰੂ ਹੈ। ਮਾਰਚ ਵਿੱਚ ਇਹਨਾਂ ਦਾ ਆਖਰੀ ਬਜਟ ਹੈ। ਹੁਣ ਜਥੇਬੰਦੀ ਪੂਰੇ ਜ਼ੋਰ ਨਾਲ ਐਕਟਿਵ ਹੋਵੇਗੀ ਤੇ ਤੁਹਾਡੇ ਸਾਰਿਆਂ ਤੋਂ ਆਸ ਰੱਖਦੀ ਹੈ ਕਿ ਤੁਸੀਂ ਇੱਕ ਕਾਲ ਦੇ ਉੱਤੇ ਸਰਕਾਰ ਦੇ ਕੰਮ ਬੰਦ ਕਰੋਗੇ। ਜਦੋਂ ਕਿਸੇ ਅਫਸਰ ਕੋਲ ਜਾਈਦਾ, ਸੀਨੀਅਰ ਅਧਿਕਾਰੀ ਕੋਲ ਜਾਈਦਾ, ਭਾਵੇਂ ਉਹ ਜਿਹੜੇ ਮਰਜ਼ੀ ਰੈਂਕ ਦਾ ਹੋਵੇ, ਜਿਹੜੇ ਮਰਜ਼ੀ ਅਹੁਦੇ ਤੇ ਬੈਠਾ ਹੋਵੇ, ਬੜੇ ਪਿਆਰ ਨਾਲ ਕਹਿ ਦਿੰਦਾ ਜੀ ਮੁਲਾਜ਼ਮ ਤੇ ਕੰਮ ਹੀ ਨਹੀਂ ਕਰਦੇ। ਸੋ ਸਾਥੀਓ, ਮੇਰੀ ਬੇਨਤੀ ਆ, ਐਰਕਾ ਬਜਟ ਦੇ ਵਿੱਚ ਆਪਾਂ ਵਾਕਈ ਇਹਨਾਂ ਦੀ ਗੱਲ ਸੱਚੀ ਸਾਬਤ ਕਰਕੇ ਦਿਖਾਈਏ ਤੇ ਇਹਨਾਂ ਨੂੰ ਕਹੀਏ ਜੀ ਬਜਟ ਬਣਾ ਕੇ ਦਿਖਾ ਦਿਓ। ਹੁਣ ਤੁਸੀਂ ਪਹਿਲਾਂ ਵੀ ਸਰਕਾਰ ਦੇ ਮੁਲਾਜ਼ਮਾਂ ਵੱਲੋਂ ਇੱਕ ਵਾਰੀ ਬਜਟ ਦੇ ਵਿੱਚ ਸਿਰਫ ਇੱਕ ਦਿਨ ਦੀ ਰੋਕ ਲਗਾਈ ਗਈ ਸੀ, ਮੁਲਾਜ਼ਮਾਂ ਨੇ ਕੰਮ ਕਰਨ ਤੋਂ ਮਨਾ ਕੀਤਾ ਸੀ। ਜਥੇਬੰਦੀ ਨੇ ਕਿਹਾ ਐਮਡੀ ਵਾਲੇ ਸਾਥੀਆਂ ਨੂੰ ਕਿ ਸਾਥੀਓ, ਕੰਮ ਨਹੀਂ ਕਰਨਾ। ਇੱਕ ਦਿਨ ਦੇ ਅੰਦਰ ਅੰਦਰ ਇਹਨਾਂ ਦੇ ਹੋਸ਼ ਟਿਕਾਣੇ ਆ ਗਏ ਸੀ। ਹੁਣ ਫੇਰ ਉਹੀ ਹਾਲਾਤ ਹੋ ਗਏ ਨੇ ਇਹਨਾਂ ਦੇ। ਇਹ ਚਾਹੁੰਦੇ ਆ ਮੁਲਾਜ਼ਮ ਕੰਮ ਨਾ ਕਰਨ। ਅਸੀਂ ਹੌਲੀ ਹੌਲੀ ਆਪਣੀ ਮੰਗ ਡੀਏ ਦੀ ਛੱਡ ਦੇਣੀ ਹੈ, ਅਸੀਂ ਡੀਏ ਨਹੀਂ ਮੰਗਣਾ। ਜਿਵੇਂ ਮੇਰੇ ਤੋਂ ਪਹਿਲਾਂ ਬਲਰਾਜ ਜੀ ਨੇ ਕਿਹਾ ਕਿ ਸਾਡਾ ਡੀਏ ਆਈਏਐਸ ਅਧਿਕਾਰੀਆਂ ਦੇ ਨਾਲ ਬੰਨ੍ਹ ਦਿੱਤਾ ਜਾਵੇ ਜਾਂ ਦੂਜੇ ਹਰਫਾਂ ਦੇ ਵਿੱਚ ਕਹੀਏ ਆਈਏਐਸ ਦਾ ਡੀਏ ਸਾਡੇ ਨਾਲ ਬੰਨ੍ਹਿਆ ਜਾਵੇ। ਜਿਹੜਾ ਵੀ ਕੋਈ ਮੁਲਾਜ਼ਮ ਜਿਹੜੇ ਮਰਜ਼ੀ ਅਹੁਦੇ ਤੇ ਹੋਵੇ, ਜੇ ਉਹ ਪੰਜਾਬ ਦੇ ਖਜ਼ਾਨੇ ਚੋਂ ਤਨਖਾਹ ਲੈ ਗਿਆ, ਉਹਨੂੰ ਉਹੀ ਭੱਤੇ ਮਿਲਣ, ਉਹਨੂੰ ਉਹੀ ਚੀਜ਼ ਮਿਲੇ ਜੋ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ ਮਿਲਦੀ ਹੈ। ਜੇ ਪੰਜਾਬ ਦੇ ਮੁਲਾਜ਼ਮ ਨੂੰ ਡੀਏ ਨਹੀਂ ਮਿਲੇਗਾ ਤੇ ਕਿਸੇ ਆਈਏਐਸ ਆਈਪੀਐਸ ਅਧਿਕਾਰੀ ਨੂੰ ਡੀਏ ਵੀ ਨਹੀਂ ਮਿਲਣਾ ਚਾਹੀਦਾ। ਸਾਥੀਓ, ਇਹਨਾਂ ਦੀ ਫੂਟ ਡਾਲੋ ਵੰਡ ਕਰੋ ਦੀ ਨੀਤੀ ਚੱਲਣ ਲੱਗ ਪਈ ਹੈ, ਜਿਹਦੇ ਤਹਿਤ ਸਭ ਤੋਂ ਪਹਿਲਾਂ ਆਈਏਐਸ ਆਈਪੀਐਸ ਅਧਿਕਾਰੀ ਅੱਡ ਹੋਏ। ਹੁਣ 2 ਸਾਲ ਹੋ ਗਏ ਜੁਡੀਸ਼ਰੀ ਨੂੰ ਇਹਨਾਂ ਨੇ ਅੱਡ ਕਰ ਦਿੱਤਾ। ਜੁਡੀਸ਼ਰੀ ਦਾ ਡੀਏ ਤਨਖਾਹਾਂ ਪੰਜਾਬ ਸਰਕਾਰ ਦੇ ਨਾਲ ਨਹੀਂ ਹੈ। ਹੁਣ ਤੁਸੀਂ ਦੇਖੀ ਜਾਇਓ, ਹੌਲੀ ਹੌਲੀ ਇਹਨਾਂ ਨੇ ਪੀਸੀਐਸ ਤੇ ਡਾਕਟਰ ਅੱਡ ਕਰਦੇ ਆ। ਜਿੱਦਣ ਡਾਕਟਰ ਅੱਡ ਹੋ ਗਏ, ਡਾਕਟਰਾਂ ਦੀ ਕਿਉਂ ਡਾਕਟਰਾਂ ਨੂੰ ਅੱਡ ਕਰਨ ਦੀ ਇਹਨਾਂ ਦੀ ਸਾਜ਼ਿਸ਼ ਚੱਲ ਰਹੀ ਹੈ? ਕਾਰਨ ਇਹਨਾਂ ਨੂੰ ਡਾਕਟਰ ਮਿਲ ਨਹੀਂ ਰਹੇ। ਡਾਕਟਰ ਦੀਆਂ ਤਨਖਾਹਾਂ ਪ੍ਰਾਈਵੇਟ ਦੇ ਵਿੱਚ ਜ਼ਿਆਦਾ ਨੇ, ਸਰਕਾਰ ਦੇ ਵਿੱਚ ਘੱਟ ਨੇ। ਇਸ ਕਰਕੇ ਇਹਨਾਂ ਦੀ ਕੋਸ਼ਿਸ਼ ਹੈ ਡਾਕਟਰ ਵੀ ਅੱਡ ਕਰ ਦਿਓ, ਪੀਸੀਐਸ ਵੀ ਅੱਡ ਕਰ ਦਿਓ, ਤਾਂ ਜੋ ਮੁਲਾਜ਼ਮ ਇਕੱਲੇ ਤੇ ਇਕੱਲੇ ਪੈ ਜਾਣ। ਇਹਨਾਂ ਨੂੰ ਜਿਹੜਾ ਥੋੜਾ ਬਹੁਤਾ ਸਾਥ ਮਿਲ ਜਾਂਦਾ ਤੇ ਪੀਸੀਐਸ ਅਫਸਰਾਂ ਦਾ ਜਾਂ ਡਾਕਟਰਾਂ ਦਾ, ਇਹਨਾਂ ਨੂੰ ਉਹ ਵੀ ਸਾਥ ਨਾ ਮਿਲੇ। ਸੋ ਸਾਥੀਓ, ਹੁਣ ਅਗਲੇ ਸੰਘਰਸ਼ਾਂ ਵਾਸਤੇ ਤਿੱਖੇ ਹੋ ਜਾਓ, ਤੇਜ਼ ਹੋ ਜਾਓ। ਹੁਣ ਜਥੇਬੰਦੀ ਵੱਲੋਂ ਲਗਾਤਾਰ ਐਕਸ਼ਨ ਦਿੱਤੇ ਜਾਣੇ ਨੇ ਤੇ ਉਹ ਐਕਸ਼ਨ ਤੁਹਾਡੇ ਤੋਂ ਬਗੈਰ ਸਾਡੇ ਕਾਮਯਾਬ ਨਹੀਂ ਹੋ ਸਕਦੇ। ਮੈਂ ਇਸ ਸਟੇਜ ਤੋਂ ਇੰਨੀ ਬੇਨਤੀ ਕਰਦਾ ਹੋਇਆ ਮਾਈਕ ਵਾਪਸ ਸਰਕਾਰ ਨੂੰ ਫੜਾਵਾਂਗਾ ਕਿ ਸਾਥੀਓ, ਆਪਣੇ ਅਧਿਕਾਰਾਂ ਪ੍ਰਤੀ ਜਾਗਰੂਕ ਹੋਣ ਦਾ ਸਮਾਂ ਆ ਚੁੱਕਾ। ਸਰਕਾਰ ਨੂੰ ਹੁਣ ਤੁਹਾਡੀ ਲੋੜ ਪੈਣੀ ਹੈ, ਹੁਣ ਇਹਨਾਂ ਨੂੰ ਵੋਟਾਂ ਦੀ ਲੋੜ ਪੈਣੀ ਹੈ। ਜੇ ਅਸੀਂ ਇਸ ਸਮੇਂ ਆਪਣਾ ਏਕਾ ਦਿਖਾਤਾ ਤੇ ਅਸੀਂ ਇਹਨਾਂ ਤੋਂ ਸਾਰੀਆਂ ਮੰਗਾਂ ਪੂਰੀਆਂ ਕਰਵਾ ਲਾਂਗੇ। ਜੇ ਅਸੀਂ ਆਪਣਾ ਏਕਾ ਨਾ ਦਿਖਾਇਆ ਤੇ ਸਾਡੇ ਪੱਲੇ ਕੱਖ ਨਹੀਂ ਪੈਣਾ। ਇੱਕ ਇੱਕ ਦੋ ਦੋ ਕੈਟਾਗਰੀ ਕਰਕੇ ਅਫਸਰ ਅੱਡ ਹੋ ਜਾਣੇ ਆ, ਪੰਜਾਬ ਸਰਕਾਰ ਦੇ ਮੁਲਾਜ਼ਮ ਅੱਡ ਹੋ ਜਾਣੇ ਆ। ਧੰਨਵਾਦ, ਧੰਨਵਾਦ sir.
Thank you sir ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਨਾਰਾ ਹੋ ਜਾਏ ਜ਼ੋਰਦਾਰ, ਮੁਲਾਜ਼ਮ ਏਕਤਾ, ਮੁਲਾਜ਼ਮ ਏਕਤਾ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਇਸ ਵਾਸਤੇ ਸਾਨੂੰ ਇਕਜੁੱਟ ਹੋ ਕੇ ਲੜਨਾ ਪਏਗਾ ਔਰ ਸਾਡਾ ਹੱਕ ਵੀ ਮਿਲੇਗਾ। ਉਸ ਹੱਕ ਲਈ ਜੁਆਇੰਟ ਐਕਸ਼ਨ ਕਮੇਟੀ ਤਿਆਰ ਹੋ ਗਈ ਹੈ ਤੁਹਾਡੇ ਹੱਕਾਂ ਨੂੰ ਦਿਵਾਉਣ ਲਈ। ਬਸ ਸ਼ਰਤ ਇੱਕੋ ਹੀ ਹੈ, ਤੁਸੀਂ ਸਾਡੀ ਪਾਵਰ ਹੋ, ਤੁਸੀਂ ਸਾਡੀ ਸ਼ਕਤੀ ਹੋ, ਤੁਸੀਂ ਜ਼ਰੂਰ ਰੈਲੀ ਦੇ ਵਿੱਚ ਆਣਾ ਹੈ, ਤਾਂ ਹੀ ਆਪਾਂ ਜਿੱਤਾਂਗੇ ਜ਼ਰੂਰ। ਜਾਰੀ ਰੱਖਿਓ। ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਾਂਗੀ ਸਾਡੇ ਐਫਸੀ ਸੈਕਟਰੀਏਟ ਦੇ ਪ੍ਰਧਾਨ ਕੁਲਵੰਤ ਸਿੰਘ ਜੀ, ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕੀਤਾ ਜਾਵੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਠਾ ਮਾਰਦਾ ਇਕੱਠ ਦੇਖ ਕੇ ਜੋਸ਼ ਵੀ ਆ ਜਾਂਦਾ। ਪਹਿਲਾਂ ਤਾਂ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਰੇ ਸਾਥੀ ਕਰਮਚਾਰੀਆਂ ਦਾ ਕਿ ਤੁਸੀਂ ਆਪਣੀ ਇੱਥੇ ਹਾਜ਼ਰੀ ਭਰੀ। ਜੁਆਇੰਟ ਐਕਸ਼ਨ ਕਮੇਟੀ ਦੇ ਅਹੁਦੇਦਾਰ ਸਾਰਿਆਂ ਨੇ ਜਿਹੜਾ ਇਹ ਪ੍ਰੋਗਰਾਮ ਲਿਖਿਆ, ਹਫ਼ਤਾ ਹੋ ਗਿਆ ਸਾਨੂੰ ਇਸ ਸਿਲਸਿਲੇ ਦੇ ਵਿੱਚ ਲੱਗੇ ਨੂੰ। ਵੀਰਵਾਰ ਵੀ ਅਸੀਂ ਚੀਫ ਸੈਕਟਰੀ ਸਾਹਿਬ ਨੂੰ ਮਿਲੇ, ਸ਼ੁੱਕਰਵਾਰ ਵੀ ਅਸੀਂ ਉਹਨਾਂ ਨੂੰ ਮਿਲੇ। ਉਹਨਾਂ ਨੂੰ ਡੀਏ ਬਾਰੇ, ਪੁਰਾਣੀ ਪੈਨਸ਼ਨ ਦੀ ਬਹਾਲੀ ਬਾਰੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਬਾਰੇ ਮੰਗ ਆ ਜਿਹੜੀ ਅਸੀਂ ਰੱਖੀ ਆ। ਸੋ ਚੀਫ ਸੈਕਟਰੀ ਸਾਹਿਬ ਮਿਲੇ, ਪਰ ਅਜੇ ਤੱਕ ਜਿਹੜੀ ਆ ਡੀਏ ਦੀ ਕੋਈ ਚਿੱਠੀ ਆ ਜਿਹੜੀ ਜਾਰੀ ਨਹੀਂ ਕੀਤੀ। ਕਰਮਚਾਰੀ ਸਾਥੀਓ, ਸਮੇਂ ਦੀ ਲੋੜ ਆ, ਸਮਾਂ ਜਿਹੜਾ ਬੜਾ ਬਲਵਾਨ ਹੁੰਦਾ। ਸਰਕਾਰ ਆ ਜਿਹੜੀ ਟਸ ਤੋਂ ਮਸ ਨਹੀਂ ਹੋ ਰਹੀ, ਮੁਲਾਜ਼ਮਾਂ ਦੀਆਂ ਮੰਗਾਂ ਜਿਉਂ ਦੀਆਂ ਤਿਉਂ ਖੜੀਆਂ ਨੇ, ਕੋਈ ਮੀਟਿੰਗ ਵਾਸਤੇ ਸਮਾਂ ਨਹੀਂ ਦੇ ਰਹੀ। ਅਸੀਂ ਆਪਣਾ ਜਿਹੜਾ ਸੰਘਰਸ਼ ਵਿੱਢਦੇ ਰਹੇ ਆ, ਮੀਟਿੰਗਾਂ ਕਰਦੇ ਰਹੇ ਆ, ਇਹ ਸਾਰਾ ਕੁਝ ਤੁਹਾਡੇ ਵਾਸਤੇ ਕਰਦੇ ਆ। ਸੋ ਤੁਹਾਡੇ ਤੋਂ ਵੀ ਆਸ ਕਰਦੇ ਆ ਕਿ ਤੁਸੀਂ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋ ਤੇ ਐਸੇ ਤਰ੍ਹਾਂ ਹੀ ਸਾਥ ਦਿਓ। ਦੀਵਾਲੀ ਨੇੜੇ ਆ ਰਹੀ ਆ, ਖਰਚੇ ਦਿਨੋਂ ਦਿਨ ਵੱਧ ਰਹੇ ਨੇ। ਸਰਕਾਰ ਦੇ ਜਿਹੜੇ ਕੰਮ ਨੇ ਰਾਤ ਨੂੰ ਅਸੀਂ 12-12 ਵਜੇ ਤੱਕ ਕਰਦੇ ਆ।
ਸਾਡੇ ਭਾਈ, ਸਾਡੀਆਂ ਭੈਣਾਂ 12 ਵਜੇ ਤੱਕ ਰਾਤ ਨੂੰ ਇਨਫੋਰਮੇਸ਼ਨ ਦਿੰਦੇ ਆ, ਰਿਪੋਰਟ ਮਿਲਣਾ ਜਾਂ ਪ੍ਰੋਸੀਜਰ ਇਹ ਆ, ਜਾਂ ਕੱਲ ਕੋਰਟ 'ਚ ਇੰਨੇ ਵਜੇ ਕੇਸ ਲੱਗਿਆ, ਇੰਨੇ ਸੀਰੀਅਲ ਨੰਬਰ ਤੇ ਲੱਗਿਆ ਵਾ, ਇੰਨੇ ਜਿਹੜਾ ਇਹਦਾ ਬਰੀਫ ਇਹ ਹੈਗਾ। ਸੋ ਹਰ ਟਾਈਮ ਜਿਹੜੇ ਮੁਲਾਜ਼ਮ ਆ, ਉਹ 24 ਘੰਟੇ ਸਰਕਾਰ ਦੇ ਨਾਲ ਜੁੜੇ ਹੋਏ ਨੇ। ਸਰਕਾਰ ਨੂੰ ਇਹੀ ਅਪੀਲ ਕਰਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਚੀਮਾ ਸਾਹਿਬ ਨੂੰ, ਕਿ ਜਲਦੀ ਤੋਂ ਜਲਦੀ ਜਿਹੜਾ ਸਾਡਾ ਡੀਏ 16% ਰਿਲੀਜ਼ ਕੀਤਾ ਜਾਵੇ। ਅੱਜ ਸਮਾਂ 2 ਸਾਲ ਹੋ ਗਏ ਨੋਟੀਫਿਕੇਸ਼ਨ ਜਾਰੀ ਕੀਤੇ ਨੂੰ ਪੁਰਾਣੀ ਪੈਨਸ਼ਨ ਦੀ ਨੂੰ, ਅਜੇ ਤੱਕ ਕਿਸੇ ਵੀ ਸਾਥੀ ਨੂੰ ਜਿਹੜੀ ਪੁਰਾਣੀ ਪੈਨਸ਼ਨ ਦਾ ਕੋਈ ਲਾਭ ਨਹੀਂ ਮਿਲਿਆ। ਸਾਡੀਆਂ ਭੈਣਾਂ ਕੋਲ, ਸਾਡੇ ਭਰਾਵਾਂ ਕੋਲ ਇੱਕ ਇੱਕ ਦੀ ਥਾਂ ਤੇ ਦੋ ਦੋ ਤਿੰਨ ਤਿੰਨ ਸੀਟਾਂ ਦੇ ਚਾਰਜ ਨੇ। ਕਿਸੇ ਨੂੰ ਚਾਰਜ ਸ਼ੀਟ ਕੀਤੀ ਜਾ ਰਹੀ ਆ, ਕਿਸੇ ਨੂੰ ਸ਼ੋਅ ਕਾਜ਼ ਨੋਟਿਸ ਜਾਰੀ ਕੀਤਾ ਜਾ ਰਿਹਾ, ਕਿਸੇ ਨੂੰ ਕਹਿ ਦਿੰਦੇ ਆ ਡਿਸਮਿਸ ਕਰ ਦਿਆਂਗੇ। ਇਹ ਜਿਹੜੇ ਸਰਕਾਰ ਦੇ ਰਵੱਈਏ ਨੇ, ਇਹ ਅਸੀਂ ਸਹਿਣ ਨਹੀਂ ਕਰਾਂਗੇ। ਸੋ ਮੈਂ ਇਸ ਮੰਚ ਤੋਂ ਇਹੀ ਬੇਨਤੀ ਕਰਦਾ ਕਿ ਆਪਾਂ ਇਕੱਠੇ ਹੋਈਏ, ਲਾਮਬੰਦ ਕਰੀਏ, ਸਰਕਾਰ ਦੇ ਹੱਕ 'ਚ ਸਿਰ 'ਚ ਗੋਡਾ ਦੇ ਕੇ ਜਿਹੜਾ ਆਪਣੇ ਹੱਕ ਜਮਾਈਏ ਤੇ ਆਪਣੀ ਜਿਹੜੀਆਂ ਮੰਗਾਂ ਮਨਾਈਏ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਸੋ ਕਰਮਚਾਰੀ, ਇੰਨਾ ਸਮਾਂ ਲੈਂਦਾ ਹੋਇਆ ਮੈਂ ਆਪਣਾ ਸਥਾਨ ਲੈਣਾ। ਇੰਨਾ ਕਹਿੰਦਾ ਹੋਇਆ ਸਾਰਿਆਂ ਤੋਂ ਮਾਫੀ ਮੰਗਦਾ ਕਿ ਆਪਾਂ ਸਾਰਿਆਂ ਨੇ ਜਿਹੜਾ ਅਗਲਾ ਪ੍ਰੋਗਰਾਮ ਆ, ਤੁਹਾਨੂੰ ਜਲਦੀ ਜੁਆਇੰਟ ਐਕਸ਼ਨ ਕਮੇਟੀ ਦੇ ਜਿਹੜੇ ਮੈਂਬਰ ਆ ਉਹ ਦੱਸਣਗੇ। ਅਗਲੇ ਸਾਲ ਵਾਸਤੇ ਵੀ ਆਪਣੇ ਸਾਰਿਆਂ ਨੇ ਸਾਥ ਦੇਣਾ। ਇੱਕ ਬੇਨਤੀ ਹੋਰ ਕਰਦਾ, ਬਹੁਤ ਸਾਰੇ ਕਰਮਚਾਰੀ ਸਾਥੀਆਂ ਦੀ ਹੜ੍ਹ ਪੀੜਤਾਂ ਵਾਸਤੇ ਜਿਹੜੀ ਆ ਪੇਮੈਂਟ ਆ ਗਈ ਆ, ਕੁਝ ਇੱਕ ਬ੍ਰਾਂਚਾਂ ਦੀ ਰਹਿੰਦੀ ਆ। ਸੋ ਬੇਨਤੀ ਕਰਦਾ ਉਹ ਵੀ ਜਲਦੀ ਤੋਂ ਜਲਦੀ ਭਿਜਵਾਈ ਜਾਵੇ, ਤਾਂ ਜੋ ਅਸੀਂ ਜਿਹੜਾ ਅਗਲਾ ਆਪਣਾ ਪ੍ਰੋਗਰਾਮ ਆ ਉਹ ਉਲੀਕ ਸਕੀਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਪ੍ਰਧਾਨ ਜੀ।
ਹੜ੍ਹ ਪੀੜਤਾਂ ਨੂੰ।
कहते हैं, विरासत में जमीन तो मिल सकती है, विरासत में जमीन तो मिल सकती है, पर अपने हिस्से का आसमान खुद बनाना पड़ता है, पर अपने हिस्से का आसमान खुद बनाना पड़ता है। ਹੁਣ ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਇਹੋ ਜਿਹੇ ਆਪਣੇ ਸ਼ੇਰ ਵੀਰ ਨਾਲ ਬਣਾਉਣਾ ਚਾਹਾਂਗੀ। ਕਹਿੰਦੇ ਜਦੋਂ ਨਾ ਇੱਕ ਫੌਜੀ ਮੈਦਾਨ ਦੇ ਵਿੱਚ ਆ ਜਾਂਦਾ ਹੈ ਤੇ ਉਹ ਦੇਸ਼ ਦੀ ਸਰਹੱਦਾਂ ਤੇ ਖੜ ਜਾਂਦਾ ਨਾ, ਤੇ ਅਸੀਂ ਬੜੇ ਆਰਾਮ ਦੀ ਨੀਂਦ ਨਾਲ ਸੌ ਸਕਦੇ ਹਾਂ। ਕਿ ਜਦੋਂ ਇੱਕ ਫੌਜੀ ਆ ਜਾਂਦਾ ਸਰਹੱਦਾਂ ਤੇ, ਚਾਹੇ ਉਹ ਸਿੰਦੂਰ ਆਪਰੇਸ਼ਨ ਸੀ, ਚਾਹੇ ਉਹ ਕਾਰਗਿਲ ਦਾ ਯੁੱਧ ਸੀ, ਚਾਹੇ ਹੋਰ ਜਿਹੜੇ ਵੀ ਯੁੱਧ ਹੋਏ ਨੇ ਸਰਹੱਦਾਂ ਤੇ, ਕੌਣ ਆ ਕੇ ਲੜਦਾ ਹੈ ਸਾਡੇ ਲਈ? ਫੌਜੀ। ਸਾਡੇ ਕੋਲ ਵੀ ਇੱਕ ਫੌਜੀ ਹੈ ਜੁਆਇੰਟ ਐਕਸ਼ਨ ਕਮੇਟੀ ਦੇ ਵਿੱਚ। ਉਹ ਜਦੋਂ ਫੌਜੀ ਸਾਹਿਬ ਆਉਂਦੇ ਨੇ ਨਾ ਮੈਦਾਨ ਦੇ ਵਿੱਚ, ਤੇ ਦੁਸ਼ਮਣ ਨੂੰ ਮਾਤ ਦਿੰਦੇ ਨੇ, ਹਰਾ ਦਿੰਦੇ ਨੇ। ਤੇ ਮੈਂ ਸਲਾਮ ਕਰਦੀ ਹਾਂ ਆਪਣੇ ਫੌਜੀ ਸਾਹਿਬ ਨੂੰ ਔਰ ਮੈਂ ਨਿਮੰਤਰਣ ਦਿੰਦੀ ਹਾਂ ਕਿ ਸਰ, ਤੁਸੀਂ ਆ ਕੇ ਦੋ ਸ਼ਬਦ ਬੋਲੋ ਔਰ ਇਹਨਾਂ ਦੇ ਅੰਦਰ ਜਿਹੜੀਆਂ ਮਰੀਆਂ ਹੋਈਆਂ ਆਤਮਾਵਾਂ ਨੇ, ਉਹਨਾਂ ਦੇ ਅੰਦਰ ਜਾਗਰਤੀ ਲਿਆਓ। ਧੰਨਵਾਦ।
ਧੰਨਵਾਦ ਜੀ ਮੈਡਮ ਜੀ। ਅੱਜ ਦੀ ਰੈਲੀ ਚਾਹੇ